ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਗੋਭੀ ਦੀ ਫਸਲ ਹੋ ਗਈ ਜੀ ਅੱਜ ਆਪਣੀ ਤਕਰੀਬਨ 2.5 ਮਹੀਨਿਆਂ ਦੀ, 70-75 ਦਿਨ ਦੀ ਹੋ ਗਈ ਆ। ਜਿਹੜੇ ਵੀ ਕਿਸਾਨ ਵੀਰਾਂ ਦੇ ਗੋਭੀ ਇਹ ਲੱਗੀ ਵੀ ਆ ਗਰਮੀ ਵਾਲੀ, ਉਹ ਇਹਨਾਂ ਦਿਨਾਂ ਦੇ ਵਿੱਚ ਇਸ ਦਾ ਹੁਣ ਪੂਰਾ ਖਿਆਲ ਰੱਖਣ, ਕਿਉਂਕਿ ਇਹਨਾਂ ਦਿਨਾਂ ਸੁੰਡੀ ਇਹਨੂੰ ਆ ਕੇ ਬਹੁਤ ਪੈਂਦੀ ਆ। ਸੁੰਡੀ ਇਹਨੂੰ ਜਿਵੇਂ ਇੱਕ ਸੈਨਿਕ ਸੁੰਡੀ ਪੈ ਜਾਂਦੀ ਹੁੰਦੀ ਆ ਪੱਤਿਆਂ ਦੇ ਉੱਤੇ, ਝੁੰਡਾਂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਆ, ਪੱਤੇ ਖਾ ਜਾਂਦੀ ਆ। ਜਾਂ ਤੰਬਾਕੂ ਸੁੰਡੀ ਵੀ ਕਈ ਵਾਰੀ ਉਹ ਵੀ ਆ ਜਾਂਦੀ ਆ। ਇੱਕ ਹਰੇ ਰੰਗ ਦੀ ਕੁੱਬੀ ਜਿਹੀ ਸੁੰਡੀ ਹੁੰਦੀ ਆ, ਉਹ ਇਹਦੇ ਕਈ ਵਾਰੀ ਪੱਤਿਆਂ 'ਤੇ ਵੀ ਹੁੰਦੀ ਆ ਅਤੇ ਨੀਚੇ ਫੁੱਲ 'ਤੇ ਵੀ ਜਾ ਕੇ ਅੰਦਰ ਫੁੱਲ ਨੂੰ ਉਤਲੇ ਪਾਸੋਂ ਖਾਣਾ ਸ਼ੁਰੂ ਕਰ ਦਿੰਦੀ ਆ, ਜਿਹੜੀ ਉਹ ਫੁੱਲ ਦੇ ਵਿੱਚ ਪੱਤਿਆਂ ਦੇ ਵਿੱਚ ਲੁਕੀ ਹੁੰਦੀ ਆ, ਆਮ ਤੌਰ 'ਤੇ ਪਤਾ ਨਹੀਂ ਲੱਗਦਾ ਉਸਦਾ। ਇੱਕ ਇਹਦੇ ਉੱਪਰ ਸੁੰਡੀ, ਹਰੇ ਰੰਗ ਦੀ ਸੁੰਡੀ ਹੁੰਦੀ, ਨਿੱਕੀ ਜਿਹੀ ਜੌਂਕ ਜਿੱਡੀ ਹੁੰਦੀ ਆ, ਉਹ ਵੀ ਇਹਨੂੰ ਇਹਨਾਂ ਦਿਨਾਂ ਦੇ ਵਿੱਚ ਕਾਫੀ ਅਟੈਕ ਕਰਦੀ ਆ। ਵੀ ਕੁੱਲ ਮਿਲਾ ਕੇ ਅਲੱਗ-ਅਲੱਗ ਕਿਸਮ ਦੀਆਂ ਸੁੰਡੀਆਂ ਇਹਦੇ 'ਤੇ, ਕਈ ਕਿਸਮਾਂ ਸੁੰਡੀਆਂ ਦੀਆਂ ਆ ਜਾਂਦੀਆਂ ਅੱਜ ਕੱਲ੍ਹ, ਕਿਉਂਕਿ ਹੁਣ ਤੁਸੀਂ ਦੇਖਦੇ ਆ ਕਣਕਾਂ ਵੀ ਪੱਕ ਚੱਲੀਆਂ, ਹਰੀ ਵਾਹੀ ਆਸੇ ਪਾਸੋਂ ਖਤਮ ਹੋ ਚੱਲੀ ਆ। ਜਿਵੇਂ ਗੋਭੀ ਆ ਜਾਂ ਕੋਈ ਵੀ ਫਸਲ ਜਿਹੜੀ ਖੜ੍ਹੀ ਆ, ਹੁਣ ਉਹ ਕੋਈ ਵੀ ਭਮੱਕੜ ਆ ਜਿਹੜਾ ਜਾਂ ਕਿਸੇ ਵੀ ਤਰ੍ਹਾਂ ਦਾ ਜਿਹਨੇ ਆਂਡੇ ਦੇਣੇ, ਉਹਨੇ ਹੁਣ ਹਰੀ ਫਸਲ 'ਤੇ ਹੀ ਆਉਣਾ। ਹੁਣ ਕਣਕਾਂ ਇੱਥੇ ਪੱਕ ਚੁੱਕੀਆਂ ਅਤੇ ਉਹਨੇ ਕੁੱਲ ਮਿਲਾ ਕੇ ਆ ਕੇ ਗੋਭੀ 'ਤੇ ਹੀ ਆਉਣਾ, ਕਿਉਂਕਿ ਹਰੀ ਵਾਹੀ ਇਸ ਟਾਈਮ ਗੋਭੀ ਹੀ ਆ ਆਪਣੇ ਇੱਥੇ, ਜਾਂ ਹੋਰ ਵੀ ਕੋਈ ਸਬਜ਼ੀਆਂ ਹੈਗੀਆਂ। ਅਤੇ ਸੁੰਡੀ ਪੱਤਿਆਂ ਦੇ ਵਿੱਚ ਲੁਕੀ ਹੁੰਦੀ ਆ, ਪਤਾ ਲੱਗਦਾ ਨਹੀਂ ਗਾ ਆਪਾਂ ਨੂੰ, ਅਤੇ ਕਈ ਵਾਰੀ ਅੰਦਰੋਂ ਪੱਤੇ ਖਾ ਜਾਂਦੀ ਆ, ਫੁੱਲ ਖਾ ਜਾਂਦੀ ਆ, ਖਰਾਬ ਕਰ ਦਿੰਦੀ ਆ, ਮੀਂਗਣਾ ਕਰਦੀ ਆ ਫੁੱਲ ਦੇ ਉੱਪਰ। ਅਤੇ ਖਾਸ ਖਿਆਲ ਰੱਖਿਆ ਜੇ ਹੁਣ ਸੁੰਡੀ ਦਾ, ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਲਾਈ ਵੀ ਆ ਗੋਭੀ। ਇੱਕ ਸੈਨਿਕ ਸੁੰਡੀ, ਤੰਬਾਕੂ ਸੁੰਡੀ, ਹਰੇ ਰੰਗ ਦੀ ਸੁੰਡੀ ਹੁੰਦੀ ਆ, ਇੱਕ ਛੋਟੀ ਜਿਹੀ ਜੌਂ ਵਰਗੀ ਸੁੰਡੀ ਹੁੰਦੀ ਆ। ਇਹ ਪੱਤਿਆਂ 'ਤੇ ਜਾਂ ਵਿੱਚ ਅੰਦਰ ਫੁੱਲ ਦੇ ਵਿੱਚ ਵੀ ਜਾਂਦੀਆਂ ਰਹਿੰਦੀਆਂ ਕਈ ਵਾਰੀ। ਜਿਸ ਤਰ੍ਹਾਂ ਨੂੰ ਕਰਾਂਗੇ ਨਾ, ਤੇ ਤੁਸੀਂ ਵੇਖੋਗੇ ਥੱਲੇ ਅੰਦਰ ਵਿੱਚ ਹੁੰਦੀਆਂ। ਇੱਕ ਜੌਂ ਵਰਗੀ ਸੁੰਡੀ ਹੁੰਦੀ, ਉਹ ਨਾ ਇਹ ਧਾਗੇ ਜਿਹੇ ਨਾਲ ਇੱਕ ਤੰਦ ਜਿਹੀ ਛੱਡ ਕੇ ਤੇ ਜਦੋਂ ਹਿਲਾਉਂਗੇ ਲਮਕ ਜਾਂਦੀ ਆ ਥੱਲੇ ਤੇ ਫਿਰ ਉੱਪਰ ਚੜ੍ਹ ਜਾਂਦੀ ਹੁੰਦੀ ਆ। ਉਹਦੇ ਵਾਸਤੇ ਸਪਰੇਆਂ ਤੁਸੀਂ ਪ੍ਰੋਕਲੇਮ 100 ਗ੍ਰਾਮ ਕਰ ਸਕਦੇ ਆ, ਜਿਹੜੀ SG ਆਉਂਦੀ 5% ਵਾਲੀ, ਕੋਰਾਜਨ 60 ml, ਅੰਬਲੀਕੋ ਵੀ ਕਰ ਸਕਦੇ ਆ ਤੁਸੀਂ 80 ml, ਤੇ ਜਾਂ ਇੱਕ ਨੁਆਨ ਦਾ ਤੇ ਇਮਾਮੈਟ ਬੈਂਜੋਏਟ, ਨੁਆਲਰੋਨ ਪਲੱਸ ਇਮਾਮੈਟ ਬੈਂਜੋਏਟ, ਜਿਹਨੂੰ ਕਿ ਨੁਆਨ ਦਾ ਤੇ ਪ੍ਰੋਕਲੇਮ ਦਾ ਮਿਕਸਰ ਆਉਂਦਾ, ਉਹ 200 ml, ਜਾਂ ਨਵਾਨ ਪਲੱਸ ਇੰਡੋਕਸਾ ਕਾਰਬ ਆਉਂਦੀ ਇੱਕ, ਜਿਹਦੇ 'ਚ 5.25% ਨੁਵਾਲਰੋਨ ਤੇ 4.5% ਇੰਡੋਕਸਾ ਕਾਰਬ, ਉਹ ਵੀ 200 ml ਤੁਸੀਂ ਕਰ ਸਕਦੇ ਆ। ਆਪਾਂ ਅੱਜ ਇਹਦੇ ਤੇ ਇੰਡੋਕਸਾ ਕਾਰਬ ਤੇ ਨੁਵਾਲਰੋਨ ਦਾ ਕਰਨ ਲੱਗੇ ਆ। ਆ ਪਿਆ ਜੀ, ਇਹ 200 ml ਪਰ ਏਕੜ ਪਾਵਾਂਗੇ ਆਪਾਂ ਤੇ ਨਾਲ ਇਹਦੇ ਸਟਿੱਕਰ ਲਾਜ਼ਮੀ ਪਾਉਣਾ, ਕਿਉਂਕਿ ਗੋਭੀ ਦਾ ਪੱਤਾ ਥੋੜਾ ਸਲਿੱਪੀ ਹੁੰਦਾ, ਦਵਾਈ ਥੱਲੇ ਢਿਲਕ ਜਾਂਦੀ ਆ। ਇੱਕ ਸਟਿੱਕਰ ਤੁਸੀਂ ਕੋਸ਼ਿਸ਼ ਕਰੋ ਜਿਹੜਾ ਸਪਰੈਡਰ ਆਉਂਦਾ, ਸਿਲੀਕੋਨ ਸਪਰੈਡਰ, ਸਪਰੈਡਰ ਲਿਆ ਜੀ, ਕਿਉਂਕਿ ਜਿਹੜਾ ਸਪਰੈਡਰ ਹੁੰਦਾ ਉਹ ਮਤਲਬ ਜਿਹੜੀ ਦਵਾਈ ਤੁਹਾਡੀ ਬੂੰਦ ਡਿੱਗਦੀ ਹੈ ਨਾ, ਉਸ ਨੂੰ ਸਾਰੇ ਪੱਤੇ ਦੇ ਉੱਪਰ ਫੈਲਾ ਦਿੰਦਾ। ਸਪਰੈਡਰ ਪਾ ਕੇ ਸਪਰੇਅ ਕਰਿਆ ਜੇ। ਹੋਰ ਅਗਰ ਕੋਈ ਗੋਭੀ ਦੀ ਫਸਲ ਨਾਲ ਰਿਲੇਟਡ ਸਵਾਲ ਹੋਵੇ ਤੁਹਾਡਾ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਆ। ਧੰਨਵਾਦ ਜੀ।